ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 6 ਨਗ ਆ ਜੀ, ਜਿਨ੍ਹਾਂ 'ਚੋਂ ਇੱਕ ਤੋਕੜ ਗੱਭਣ ਚੈੱਕ ਪਾਸ, ਇੱਕ ਸੂਈ ਸਵਾਈ ਮੱਝ, ਇੱਕ ਗੱਭਣ ਵੈੜ ਜੀ, ਇੱਕ ਸੂਈ ਵੈੜ, ਦੋ ਤੋਕੜ ਨੇ ਜੀ। ਸਪੈਸ਼ਲ ਬੇਨਤੀ ਆ ਵੀਰੇ, ਜਿਹੜੇ ਜੇ ਕੋਈ ਤੋਕੜ ਗੱਭਣ ਨਗ ਹੁੰਦਾ ਤਾਂ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਆ ਕਰੋ, ਗੱਭਣ ਹੁੰਦਾ ਥਣ ਪਾਸ ਕਰ ਲਿਆ ਕਰੋ ਤੇ ਸੂਇਆ ਸਵਾਇਆ ਨਗ ਹੁੰਦਾ ਤਾਂ ਵੀਰੇ 2 ਟਾਈਮ 4 ਟਾਈਮ ਮਿਲਕਿੰਗ ਕਰ ਲਿਆ ਕਰੋ। ਮੁੱਲ ਰੇਟ ਜਮਾ ਛੋਟੇ ਛੋਟੇ ਰਹਿਣ ਵਾਲੇ ਆ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਗੁਰਜੀਵਨ ਸਿੰਘ ਆ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਪਿੰਡ ਜੀ, ਮੋਬਾਈਲ ਨੰਬਰ ਜੀ।
8264818960 ਜੀ।
ਠੀਕ ਹੈ ਵੀਰੇ, ਅੱਜ ਟੋਟਲ 6 ਨਗ ਆ ਜੀ।
6 ਨਗ ਜੀ।
ਠੀਕ ਹੈ ਜੀ, ਆਪਾਂ ਤੋਕੜ ਗੱਭਣ ਤੋਂ ਸ਼ੁਰੂ ਕਰਦੇ ਆਂ ਵੀਰੇ। ਸੂਆ ਕਿੰਨਵਾਂ ਜੀ,
ਇਹ ਵੀਰੇ ਪਹਿਲੇ ਸੂਏ ਸੂਈ ਆ, ਦੂਜੇ ਵਾਸਤੇ ਗੱਭਣ ਆ ਭਰਾ।
ਕਿੰਨੇ ਸਮੇਂ ਦੀ ਜੀ?
ਇਹ ਵੀਰੇ 2.75 ਮਹੀਨੇ ਦੀ ਆ, ਚੈੱਕ ਪਾਸ ਆ ਭਰਾ।
ਚੈੱਕ ਪਾਸ 2.5 ਮੰਨ ਕੇ ਆ ਜੇ ਚਾਹੇ ਕੋਈ।
2.5 ਮੰਨ ਲਵੇ ਕੋਈ, 2.75 ਮੰਨ ਲਵੇ।
ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਬਰਾੜ ਬਾਈ 7 ਕਿਲੋ ਆ ਪੂਰਾ ਕੰਡੇ ਵਾਲਾ ਦੁੱਧ 8 ਹੀ, ਆਪਾਂ 7 ਕਵਾਂਗੇ, ਠੀਕ ਹੈ ਜੀ।
ਜੋ ਕਿਤੇ ਤੱਕ। ਠੀਕ ਹੈ ਜੀ, ਥਣਾਂ ਦੀ ਡਨ ਹੈ ਜੀ, ਠੰਡੀ ਸੀਲ ਵੀ ਪੂਰੀ ਹੈ ਜੀ।
ਹਾਂਜੀ, ਓਕੇ ਆ ਬਾਈ। ਲੈ ਬਰਾੜ ਬਾਈ, ਠੰਡੀ ਸੀਲ ਪਊ, ਆਪਾਂ ਲੈਂਡਿੰਗ ਕਰਮ ਤਾਂ ਆਪਾਂ ਕਿਤੇ ਲਈ ਨਹੀਂ ਭਰਾ, ਠੀਕ ਹੈ ਨਾ।
ਲਓ ਜੀ, ਚੈੱਕ ਕਰੋ। ਸਹੀ ਗੱਲ ਹੈ ਜੀ। ਠੀਕ ਹੈ ਜੀ, ਤੋੜ ਕੇ ਦਿਖਾ ਦੀ ਵੀਰੇ।
ਇੱਕ ਮਿੰਟ ਭਰਾ,
ਸੂਆ ਪਹਿਲਾ ਜੀ, ਦੂਜੇ ਸੂਏ ਵਾਸਤੇ 2.75 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਆ ਫੜੀ ਆ ਲੈ
ਮੇਰੀ ਸਪੈਸ਼ਲੀ ਬੇਨਤੀ ਆ, ਡਾਕਟਰ ਸਾਹਿਬਾਨ ਆਪਦਾ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਕਰਾ ਕੇ ਲੈ ਜਾਓ। ਚਮਕ ਦਮਕ ਵਾਲੀ ਬੱਚੀ ਆ, ਕੋਈ ਆਏ ਨਹੀਂ ਗਾ ਵੀਰੇ।
ਬਰਾੜ ਬਾਈ, ਬੱਚੀ ਚਮਕ ਵਾਲੀ ਬਹੁਤ ਆ, ਫੇਸ ਕੁਆਲਿਟੀ ਵੀ ਇੱਧਰ ਮੂੰਹ ਕਵਾ ਦੀ
ਸਹੀ ਗੱਲ ਆ, ਵਾਧੇ ਵਾਲੀ ਚੀਜ਼ ਆ, ਆਏ ਨਹੀਂ ਬਈ ਚਾਰ ਪੈਸੇ ਨਾਲ ਜੋੜੂਗੀ, ਘਟਦੀ ਨਹੀਂ ਕਰਮ ਵਾਲੀ।
ਆ ਵੀਰੇ। ਕੰਨ ਕੁੰਨ ਵੇਖ ਬਰਾੜ ਬਾਈ ਬੱਚੀ ਦਾ, ਬਾਹਲੀ ਚੰਗੀ ਬੱਚੀ ਆ।
ਸੋਹਣੀ ਫੇਸ ਕੁਆਲਿਟੀ, ਥਣ ਕੱਲਾ ਕੱਲਾ ਨਿਖੜਵਾ ਸੋਹਣਾ ਗੁਲਾਬੀ ਥਣ, ਥਣਾਂ ਦੀ ਬਾਈ ਦੱਸਦਾ ਡਨ ਹੋਊਗੀ, ਬੇਫਿਕਰ ਹੋ ਜਾਓ, ਚੰਗੀ ਆ ਵੈੜ ਵੀਰੇ ਕਿਸੇ ਨੇ।
ਬਾਕੀ ਬਰਾੜ ਬਾਈ ਆਪ ਤਸੱਲੀ ਕਰਨ, ਭਾਵੇਂ ਚਾਰ ਡੰਗ ਚ ਹੋਵੇ ਕੋਈ ਭਰਾ, ਹਨਾ।
ਸਹੀ ਗੱਲ ਆ, ਦੇ ਵੀ ਬੱਚੀਆਂ ਵਾਲੇ ਭਾਜੀ ਦੇਣੀ ਆ ਬਈ ਆਪਾਂ, ਬੱਚਿਆਂ ਵਾਲਾ ਭਾਜੀ।
ਉਵੇਂ ਕਰ ਲੱਤਾਂ ਲੁੱਤਾਂ ਮਾਰ, ਉਹ ਬੱਚੀਆਂ ਵਾਲਾ ਭਾਈ ਆਪਣਾ ਤਾਂ ਬਰਾੜ ਬਾਈ।
ਜੇ ਕਿਸੇ ਨੇ ਖਾਲੀ ਬੱਚੀ ਸਾਂਭਣੀ ਉਹ ਤੋਂ ਕਿਤੇ 100 ਗੁਣਾ ਚੰਗੀ ਆ। ਇੱਕ ਤਾਂ ਵੀਰੇ ਇਹਨੇ ਆਪਦਾ ਖਰਚਾ ਕੱਢੀ ਜਾਣਾ।
ਵੀਰੇ ਇੱਕ ਮਾੜੇ ਘਰੋਂ ਆਈ ਆ, ਸੁੱਕੀ ਤੂੜੀ ਚੱਕੀ ਜਾਂਦੀ ਵੇਖ ਲਾ।
ਠੀਕ ਹੈ ਜੀ, ਠੀਕ ਹੈ ਜੀ।
ਮੁੱਲ ਕਰਨ ਨੂੰ ਬਰਾੜ ਬਾਈ ਕਿੰਨਾ ਮਰਜ਼ੀ ਕਰ ਲਈਏ ਬੱਚੀ ਦਾ, 40 ਮੰਗ ਲਈਏ, 45 ਮੰਗ ਲਈਏ, 36,000 ਦੀ ਬੱਚੀ ਆਪਾਂ ਦੇਣੀ ਆ ਬਰਾੜ ਬਾਈ।
ਹਾਂਜੀ, ਹੋ ਜੂ ਮਾਨਤਾਨ ਜੀ।
ਮਾੜਾ ਮੋਟਾ ਹੀ ਹੋਊਗਾ, ਬਾਹਲਾ ਨਹੀਂ ਹੋਣਾ ਬਾਈ।
ਠੀਕ ਹੈ ਜੀ,
ਹਾਂਜੀ, ਪਰ ਇੱਕ ਗੱਲ ਆ, ਬੇਨਤੀ ਆ ਬਾਈ, ਫੋਨ ਬਾਈ ਉਹੀ ਲਾਵੇ ਯਾਰ, ਕੋਈ ਸਵਾਦ ਵਾਲਾ ਫੋਨ ਨਾ ਲਾਵੇ ਬਰਾੜ ਬਾਈ, ਠੀਕ ਆ ਜੀ।
ਠੀਕ ਹੈ ਵੀਰੇ, ਜਾਣੀ ਟਾਈਮ ਪਾਸ ਵਾਲਾ ਨਾ ਲਾਵੇ।
ਬਈ ਟਾਈਮ ਪਾਸ ਵਾਲੇ ਬਹੁਤ ਲਾਉਂਦੇ ਆ ਬਰਾੜ ਬਾਈ।
ਸਹੀ ਗੱਲ ਹੈ ਜੀ, ਜਿਹਨੇ ਲੈਣੀ ਆ ਠੋਸ ਗੱਲ ਕਰੇ, ਆਪਦਾ ਡਾਕਟਰ ਨਾਲ ਲਿਆਵੇ।
ਹਾਂਜੀ, ਇੱਕ ਵੀਡੀਓ ਸਾਰੀ ਵੇਖਿਆ ਕਰਨ ਯਾਰ ਵੀਰੇ, ਵੀਡੀਓ ਬਾਈ ਵੇਖਦੇ ਨੀ ਗੇ, ਪਹਿਲਾਂ ਹੀ ਫੋਨ ਲਾ ਕੇ ਕਹਿ ਦਿੰਦੇ ਆਹ ਕਿਵੇਂ ਆ ਵੀਰੇ, ਆਹ ਕਿਵੇਂ ਆ, ਠੀਕ ਆ ਜੀ।
ਸਹੀ ਗੱਲ ਹੈ, ਵੀਡੀਓ ਨੂੰ ਵੀਰੇ ਸਾਰੇ ਦੇਖਿਆ ਕਰੋ, ਉਹ ਦੁਬਾਰਾ ਦੁਬਾਰਾ ਡਿਟੇਲ ਰੱਖਣੀ ਔਖੀ ਹੋ ਜਾਂਦੀ ਹੈ ਜੀ।
ਹਾਂਜੀ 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 ਹਾਂਜੀ।
ਤੇ ਮੱਝ ਤੋਂ ਆ ਜਾਂਦੇ ਵੀਰੇ, ਸੂਆ ਕਿੰਨਵਾਂ ਵੀਰੇ?
ਇਹ ਵੀਰੇ ਦੂਜਾ ਸੂਆ ਸੂਈ ਆ, ਕੋਈ ਤੀਜਾ ਮੰਨ ਲਵੇ।
ਠੀਕ ਆ, ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਵੀਰੇ 20-25 ਦਿਨ ਕੋਈ ਹੋਇਆ, ਮਹੀਨਾ ਮੰਨ ਲਵੇ, 20 ਦਿਨ 25 ਦਿਨ ਹੋਇਆ।
ਬੱਚਾ ਕੀ ਹੈ ਜੀ?
ਕੱਟਾ ਮਗਰ ਭਰਾ, ਕੱਟੇ ਤੇ ਭਰਾ।
ਕੱਟੇ ਤੇ ਮਿਲਦੀ ਆ। ਕਿੰਨਾ ਦੁੱਧ ਤਿਆਰ ਆ?
ਦੁੱਧ ਬਰਾੜ ਬਾਈ ਹੁਣ ਇਸ ਟਾਈਮ ਹੈਗਾ ਵਾ 9 ਕਿਲੋ ਕੰਡੇ ਵਾਲਾ।
ਥਣਾਂ ਦੀ ਡੰਨ ਆ ਜੀ।
ਓਕੇ ਆ ਬਰਾੜ ਬਾਈ।
ਠੰਡੀ ਸੀਲ ਆ ਜੀ, ਪਾਰ ਪਿੱਛੇ ਦੀ ਵੀ ਗਾਰੰਟੀ ਆ।
ਪੂਰੀ ਯਾਰ, ਲੈ ਗਾਰੰਟੀ ਆ। ਥਾਂ ਲੈਵਾ ਵੇਖ ਮੱਝ ਨੂੰ।
ਠੀਕ ਹੈ ਜੀ, ਹਵਾਨਾ ਚੈੱਕ ਕਰ ਲਓ, ਸੋਹਣਾ ਫਿਟਨੈਸ ਵਾਲਾ। ਲੈ ਆਈ ਇਹਨੂੰ ਵੀ ਬਾਹਰ ਨੂੰ। ਸੂਆ ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਬਾਈ ਦਾ ਮਾਲ ਸਾਰਾ ਲਿਆਂਦਾ ਹੀ ਹੁੰਦਾ ਆ। ਬੱਚਾ ਤੁਹਾਡੇ ਸਾਹਮਣੇ ਆ, ਜਿੰਨੇ ਸਮੇਂ ਦਾ ਮਰਜ਼ੀ ਸੂਆ ਮੰਨ ਲਿਓ ਜੀ। ਨੈਟ ਜਿਹੜਾ 9 ਕਿਲੋ ਦੁੱਧ ਤਿਆਰ ਹੋਊਗਾ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋੜ ਸ਼ੰਕ ਭੋਰਾ ਵੀ ਨਹੀਂ।
ਇਹ ਤਾਂ ਬਰਾੜ ਬਾਈ ਹੁਣੇ ਲਾਈ ਆ ਜੇ, ਆ ਦੇ ਬਾਹਰ ਹਾਥੀ ਖੜੇ, ਹੁਣੇ ਲਾਈ ਆ, ਤਾਜ਼ੀ ਆਈ ਆ।
ਅੱਛਾ, ਤਾਜੀ ਆਈ ਆ ਜੀ। ਠੀਕ ਹੈ ਵੀਰੇ, ਠੀਕ ਹੈ ਵੀਰੇ।
ਥਾਂ ਲੈਵਾ ਵੇਖ ਲੈ, ਮੈਨੂੰ ਕਿੰਨਾ ਚੰਗਾ ਲੱਗਾ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਮੁੱਲ ਤਾਂ ਬਰਾੜ ਬਾਈ 85 ਕਰ ਲਈਏ, 80 ਕਰ ਲਈਏ, ਪਹਿਲੇ ਲੈਣੇ ਆ 75,000 ਦੀ ਦੇ ਦਾਂਗੇ, 75 ਦੀ।
ਜਿਹੜੇ ਲੈਣ ਆਈ ਹੈ ਜੀ? ਠੀਕ ਹੈ, ਕਿੰਨੇ ਦੀ? 75,000 ਦੀ ਬਾਈ ਕਹਿੰਦਾ ਦੇ ਦਾਂਗੇ। ਬਾਕੀ ਗੋਲ ਪਿੱਠ ਪੁੜਾ ਜੀ, ਚੰਗੀ ਆ, ਜਿਹਨੇ ਥੋੜੇ ਪੈਸੇ ਲਾਉਣੇ ਆ ਉਹਨਾਂ ਲਈ ਮਾੜੀ ਵੀ ਨਹੀਂ। ਆਪਦਾ 9 ਕਿਲੋ ਦੁੱਧ ਜੋਖ ਕੇ ਲੈ ਜਿਓ ਜੀ।
ਥਾਂ ਲੇਵੇ ਦੀ ਦੇਖ ਬਰਾੜ ਬਾਈ, ਥਾਨ ਵੇਖ ਲੈ, ਗੱਡ ਗੱਡ ਤੇ ਪਿਆ ਮੱਝ ਦਾ।
ਥਣ ਭਾਂਡੇ ਦੀ ਪੂਰੀ ਸਾਫ ਆ, ਸੋਹਣਾ ਥਣ ਆ ਜੀ। ਬਾਕੀ ਬੱਚੇ ਤੇ ਮਿਲਦੀ ਹੈ ਜੀ।
ਬੱਚੇ ਦੀ। ਹਾਂਜੀ,
ਅੱਗੇ ਵੀਰੇ ਗੱਬਣ ਵਹਿੜ ਆ ਗਈ ਆ। ਸੂਆ ਕਿੰਨਾ ਜੀ ਇਹਦਾ?
ਇਹਦਾ ਵੀਰੇ ਦੂਜੇ ਸੂਏ ਆ।
ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਬਾਕੀ ਵੀਰੇ ਅੰਗ ਕ੍ਰੋਸ ਆ। ਸਮਾਂ ਕਿੰਨਾ ਲੈਂਦੀ ਹੈ
ਬਰਾੜ ਬਾਈ ਸਮਾਂ ਤਾਂ 8 ਦਿਨ ਪਏ ਆ ਜੀ।
ਡੇਟ ਮੁਤਾਬਕ?
ਹਾਂਜੀ, ਤਰੀਕ ਦੇ ਹਿਸਾਬ ਨਾਲ।
ਠੀਕ ਹੈ ਜੀ,
ਬਾਕੀ ਪਸ਼ੂ 2 ਦਿਨ ਵੱਧ ਲੈ ਜਾਵੇ, 2 ਦਿਨ ਘੱਟ ਲੈ ਜਾਵੇ। ਦੂਜੇ ਸੂਏ ਵੀਰੇ ਬੱਚੀ ਸੂਣੀ ਆ, ਕੰਨੀਆਂ ਦੇ ਭਰਾ ਦੰਦ ਚੱਕਦੀ ਪਈ ਬੱਚੀ।
ਠੀਕ ਹੈ ਜੀ। ਰੀਜਨਲ ਦੂਜਾ ਸੂਆ
ਹਾਂਜੀ, ਕੋਈ ਸਾਹੀਵਾਲ, ਕੋਈ ਜਰਸੀ, ਸਾਰੇ ਬੈਚ ਹੀ ਆ ਵੀਰੇ।
ਮੈਕਸ ਆ ਜੀ।
ਹਾਂਜੀ, ਰਿਕਾਰਡ ਬਰਾੜ ਬਈ ਝੂਠ ਬੋਲਣ ਨੂੰ ਅਗਲਾ ਕਹਿੰਦਾ ਮਰਜ਼ੀ ਬੋਲੀ ਜਾਵੇ।
ਠੀਕ ਹੈ, ਕੀ ਰਿਕਾਰਡ ਆ ਪਹਿਲੇ ਸੂਏ ਵੀਰੇ ਦਾ? ਹਾਂਜੀ, ਮਾਲਕਾਂ ਦਾ 23 ਕਿਲੋ ਪਲੂਣ ਦਾ।
23 ਕਿਲੋ ਚੋਇਆ ਵਾ ਮਾਲਕ ਕਹਿੰਦੇ, ਮਾਲਕਾਂ ਦਾ ਪਲੂਨ ਦਾ। ਹਾਂਜੀ, ਪਲੂਨ ਦਾ। ਉਹ ਬੰਦੇ ਕਹਿੰਦੇ ਗਾਰੰਟੀ ਨਾਲ ਭਾਵੇਂ ਬੱਚੀ ਭੇਜ ਦੀ, ਆਪਾਂ ਕੇਲਾਂ ਤੋਂ ਲਈ ਆਪਣੇ ਨਾਲ ਦੇ ਪਿੰਡ ਲਿਆ ਚਲੇ ਬੰਦੇ ਆ, ਉਹ ਕਹਿੰਦੇ 23 ਕਿਲੋ ਪੂਰਾ ਖੁੱਲਾ ਚੋਇਆ ਬੱਚੀ ਦਾ ਉਹਦਾ।
ਠੀਕ ਹੈ ਜੀ, ਥਣਾਂ ਦੀ ਡਨ ਹੈ ਜੀ।
ਓਕੇ ਆ ਬਰਾੜ ਬਈ, ਇੱਕ ਸੈਪਟ ਵੇਖੀ ਬੱਚੀ ਦੀ ਇਹਦੀ।
ਬਾਕੀ ਗਰਮੀਆਂ ਦਾ ਤੋਹਫਾ, ਕੱਦ ਕਾਠ ਵੀ ਫੁੱਲ ਚੰਗਾ, ਵਜਨ ਵੀ ਫੁੱਲ ਚੰਗਾ।
ਆ ਫੜੀ ਮਾੜੀ ਛੁਰਾ, ਕੋਈ ਨਿੱਕੀ ਮੰਨ ਕੇ ਨਾ ਬਰਾੜ ਬਾਈ ਆਵੇ।
ਨਾ ਜੀ ਨਾ, ਸਹੀ ਗੱਲ ਹੈ ਜੀ।
ਇੱਥੇ ਰੋਕ ਲਈ, ਰੱਸਾ ਉੱਪਰ ਛੱਡ ਦੇਗਾ, ਬੈਠ ਦੇ।
ਫੁੱਲ ਵਜਨ ਵਜੂਦ ਵਾਲੀ ਆ, ਕੋਈ ਐ ਨਹੀਂਗਾ।
ਇੱਕ ਮਿੰਟ ਰੋਕ ਲਈ, ਇੱਕ ਮਿੰਟ ਇੱਥੇ ਰੋਕ ਲਈ, ਰੋਕ ਲਈ, ਇੱਕ ਮਿੰਟ ਬਰਾੜ ਬਾਈ, ਬੱਚੀ ਦੀ ਇੱਕ ਸੈਫ ਤੇ ਵੇਖ ਲਈ।
ਠੰਡੀ ਸੀਲ ਦੀ ਵੀ ਬਾਈ ਕਹਿੰਦਾ ਕੋਈ ਗੱਲ ਨਹੀਂ, ਉਪਰਾ ਕਰਦੀ ਆ ਥੋੜਾ ਜਿਹਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਕ ਪੂਰਾ ਵੀ ਨਹੀਂ।
ਬਰਾੜ ਬਾਈ ਐਂ ਲੱਤ ਨਾ ਮਾਰ ਜੂਗੀ। ਆ ਬੱਚੀ ਵੇਖ ਲਾ, ਅਜੇ ਭਲਾ ਢੇਲਾਂ ਵੇਖ ਲਾ ਵੀ ਕਿੰਨੀਆਂ ਵਾ।
ਸਹੀ ਗੱਲ ਆ ਜੀ, ਫੁੱਲ ਠੰਡੀ ਆ ਜੀ। ਸਹੀ ਗੱਲ ਆ,
ਭਾਵੇਂ ਇਧਰੋਂ ਬੈਠਾ ਰਿਹਾ ਬਰਾੜ ਬਾਈ, ਮੱਝ ਐ ਇੱਕ ਹਿਸਾਬ ਦੀ।
ਸਿੱਧੇ ਪੁੱਠੇ ਪਾਸੇ ਜਿਵੇਂ ਮਰਜ਼ੀ ਬੈਠਾ ਰਵੇ ਕੋਈ।
ਓ ਯਾਰ ਮੈਂ ਕਹਿਣਾ ਛੱਡ ਦੇ ਰੱਸਾ ਉੱਤੇ ਯਾਰ।
ਲਓ ਕਰੋ ਚੈੱਕ।
ਲੈ ਗਾਂ ਨਾ ਕਦਮ ਵੀ ਹਿਲ ਜੂ ਵੀਰੇ, ਮੱਝ ਵੀ ਹਿਲ ਜਾਂਦੀ ਗੱਭਣ, ਪਰ ਵੈੜ ਨਾ ਹਿੱਲੂਗੀ।
ਠੀਕ ਹੈ ਜੀ, ਤੋੜ ਕੇ ਦਿਖਾ ਦੀ ਵੀਰੇ।
ਹਾਂਜੀ, ਤੋਰ ਕੇ ਦਿਖਾ ਦੀ ਇੱਕ ਵਾਰੀ, ਲੰਬੀ ਤੋਰ ਦੇ।
ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਗਰਮੀਆਂ ਦਾ ਤੋਹਫਾ, ਦੁੱਧ ਦੇ ਨਜ਼ਾਰੇ ਦੇਈ ਰੱਖੂਗੀ।
ਥਾਣ ਬਰਾੜ ਬਾਈ, ਥਾਣ ਵੇਖ ਬੱਚੀ ਦਾ।
23 ਕਿਲੋ 24 ਕਿਲੋ ਪਹਿਲੇ ਸੂਏ ਦਾ ਰਿਕਾਰਡ ਆ। ਐਤਕੀ ਯਾਰ ਉਮੀਦ ਪਲੱਸ ਦੀ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ ਜੀ।
ਬਾਕੀ ਬਰਾੜ ਬਾਈ ਆਪਦੀ ਸੇਵਾ ਵਾ ਹਨਾ।
ਚੰਗੀ ਆ, ਵਜਨ ਵਜੂਦ ਵਾਲੀ ਆ, ਫੈਟ ਆਊ ਚੰਗੀ, ਦੁੱਧ ਮੱਝਾਂ ਵਰਗਾ ਦੇਊ, ਸੰਘਣਾ ਜਮਾ ਜੀ।
ਬਰਾੜ ਬਾਈ ਜੇ ਮੱਝ ਲੈਣ ਵੀ ਜਾਈਏ 20 ਕਿਲੋ ਵਾਲੀ ਕਿੰਨੇ 2.5-3 ਲੱਖ ਦੀ ਆ ਜਾਂਦੀ ਆ।
ਉਹ ਤਾਂ ਬਾਈ ਮਾੜਾ ਬੰਦਾ ਲੈ ਹੀ ਨਹੀਂ ਸਕਦਾ ਗਾ।
ਮਾੜਾ ਬੰਦਾ ਲੈ ਵੀ ਨਹੀਂ ਸਕਦਾ, ਇਹ ਵੀ ਗੱਲ ਆ।
ਸਹੀ ਗੱਲ ਆ ਜੀ।
ਪਰ ਇੱਕ ਗੱਲ ਆ, ਸਿਫਤ ਬਾਹਲੀ ਆ, ਤੈਨੂੰ ਫੇਰ ਕਹਿਣਾ ਸਿਫਤ ਗੱਲ ਹੈ ਬੈਠ ਦੀ।
ਠੀਕ ਹੈ ਜੀ।
ਜਿਹੜੇ ਰੁਪਈਏ ਲੈਣੇ ਆ ਉਹੀ ਦੱਸੀ।
ਆਹ ਲੈ ਲਾ। ਇਹ ਵੀਰੇ ਫੋਨ ਤੇ ਮੁੱਲ ਕਰਾਂਗੇ ਜਾਇਜ਼ ਹੀ ਹੋਊਗਾ, ਆਪਣਾ ਕਿਹੜਾ ਲੱਖ ਲੁੱਖ ਕਰਨਾ, ਆਪਾਂ ਮੁੱਲ ਹੀ ਜਾਇਜ਼ ਹੋਊਗਾ।
ਜੈ ਜੀ ਹੋ। ਠੀਕ ਹੈ ਜੀ, ਲੈਣ ਦੇਣ ਜਾ।
ਹਾਂਜੀ, ਲੈਣ ਦੇ ਨਾਲ।
ਠੀਕ ਹੈ ਵੀਰੇ। ਅੱਗੇ ਨਗ ਆ ਗਿਆ ਵੀਰੇ 4 ਨੰਬਰ, ਸੂਈ ਵੈੜ, ਸੂਆ ਕਿੰਨਾ?
ਇਹ ਵੀਰੇ ਤੜਕੇ ਸੂਈ ਆ 4:30 5 ਵਜੇ,
4.5। ਬੱਚਾ ਕੀ ਹੈ ਜੀ?
ਬੱਚਾ ਦੇਗੀ ਭਰਾ।
ਜੀਰ ਦੀ ਸਾਫ ਆ ਜੀ।
ਓਕੇ ਆ ਭਰਾ, ਵੀਡੀਓ ਆਪਣੇ ਕੋਲ ਪਈ ਆ, ਠੀਕ ਆ ਜੀ।
ਠੀਕ ਹੈ ਜੀ।
ਤੇ ਮਤਲਬ ਆਪਾਂ ਤੈਨੂੰ ਐਵੇਂ ਝੂਠ ਨਹੀਂ ਬੋਲਦੇ ਹੈਗੇ, 2.5-3 ਕਿਲੋ ਬੋਲਾ ਵੀਰੇ ਕੱਢਿਆ।
ਥਣਾ ਦੀ ਡਨ ਆ ਜੀ।
ਓਕੇ, ਐਵੇਂ ਤੈਨੂੰ ਕਹਿ ਦਈਏ 5 ਕਿਲੋ ਕੱਢਿਆ, 6 ਕਿਲੋ ਕੱਢਿਆ, ਉਹ ਸਵਾਦ ਵਾਲਾ ਕੰਮ ਨਹੀਂ ਆਉਂਦਾ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਬਰਾੜ ਬਈ ਉਹ ਤਾਂ ਕਹਿੰਦੇ 14-15 ਕਿਲੋ ਚੋਇਆ, ਬਾਕੀ ਗਾਂ ਆਪਦੀ ਸੇਵਾ।
ਠੀਕ ਹੈ ਜੀ।
ਠੀਕ ਹੈ ਜੀ।
ਤੋਰ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਸੂਈ ਹੈ ਜੀ। ਦੂਜਾ ਜੀ ਕਿ ਤੀਜਾ?
ਵੀਰੇ ਦੂਜਾ ਸੂਈ ਆ, ਭਾਵੇਂ ਕੋਈ ਤੀਜਾ ਮੰਨ ਲਵੇ।
ਠੀਕ ਹੈ ਜੀ। ਮਾਰਨਿੰਗ ਸੂਈ ਸੀਗੀ, ਜੇਰ ਦੀ ਡਨ, 2.5 ਕਿਲੋ ਬਾਈ ਦੱਸਦਾ ਆਪਾਂ ਪਹਿਲੀ ਚਵਾਈ ਚ ਕੱਢਿਆ ਜੀ। ਥਣਾ ਦੀ ਵੀ ਡਨ ਹੋਊਗੀ, ਬੇਫਿਕਰ ਹੋ ਜਾਓ ਜੀ।
ਕਿੱਥੇ ਫਸ ਗਿਆ ਰੱਸਾ
ਬਾਕੀ ਵੀਰੇ ਗਰਮੀਆਂ ਦਾ ਇਹ ਵੀ ਤੋਹਫਾ ਜੀ, ਕਿਉਂਕਿ ਗਰਮੀ ਕਰਮ ਵਾਲੀ ਘੱਟ ਮਨਾਊਗੀ, ਫੈਟ ਇਹਦੀ ਚੰਗੀ ਆਊਗੀ, ਸੰਘਣਾ ਦੁੱਧ ਹੋਊਗਾ ਜੀ।
ਇਹ ਵੀ ਆ ਫੜੀ ਯਾਰ। ਦੋ ਤਾਂ ਭਰਾ ਆਪਾਂ ਦੱਸਾਂ ਗੱਲ ਕੀ ਆ, ਗਰਮੀ 'ਚ ਭਰਾ ਇਹੀ ਕਹੋ ਚੱਲਣਾ ਵਾ।
ਠੀਕ ਹੈ ਵੀਰੇ।
ਹਾਂਜੀ,
ਬਾਕੀ ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋਟ ਸ਼ੰਖ ਭੋਰਾ ਵੀ ਨਹੀਂ ਜੀ।
ਲੈ ਲੇਵਾ ਵੇਖ ਬੱਚੀ ਦਾ ਵੀਰੇ।
ਚੰਗੀ ਆ, ਫਿਟਨੈਸ ਵਾਲਾ ਹਵਾਨਾ, ਦੁੱਧ ਚੰਗਾ ਪਿਆ ਜੂ, ਬਾਕੀ ਸੇਵਾ ਦਾ।
ਦੁੱਧ ਤਾਂ ਵੀਰੇ 15-16 ਕਿਲੋ ਐਨੇ ਨਾ ਚਵਾਇਆ, ਚਵਾਉਣਾ ਕਿਹਨੇ ਆ ਫਿਰ, ਠੀਕ ਹੈ ਨਾ।
ਠੀਕ ਹੈ ਵੀਰੇ। ਜਿਹੜੇ ਰੁਪਈਏ ਲੈਣੇ ਆ ਇਹਦੇ ਵੀ ਉਹੀ ਦੱਸੀ।
ਉਹ ਇਹਦਾ ਤਾਂ ਮੁੱਲ ਹੀ ਨਿੱਕਾ ਜਿਹਾ, ਆਪਾਂ ਕਿਹੜਾ 50-55 ਮੰਗਣਾ ਇਹਦਾ।
ਕਿੰਨਾ ਜੀ?
ਇਹ ਵੀਰੇ 45,000 ਦੀ ਬੱਚੀ ਦੇ ਦਾਂਗੇ, ਹੋਰ ਮਾਣ ਤਾਨ ਕਰ ਦਾਂਗੇ ਭਰਾ ਦਾ ਇਹਦਾ।
45 ਚੋਂ ਵੀ।
45 ਚੋਂ ਵੀ ਕਰ ਦਾਂਗੇ, ਹੋਰ ਦੱਸ ਯਾਰ।
ਠੀਕ ਆ, 45,000 ਚੋਂ ਮਾਣ ਤਾਣ ਹੋ ਜਾਊਗਾ, ਉਹਦੇ ਚੋਂ ਵੀ ਬਾਈ ਕਹਿੰਦਾ ਮਾਣ ਤਾਂ ਖੁੱਲਾ ਹੀ ਹੋ ਜਾਊਗਾ।
ਖੁੱਲਾ ਤਾਂ ਨਹੀਂ ਐਵੇਂ ਕਹਿੰਦਾ ਹੁਣ ਯਾਰ, ਬਾਹਲਾ ਤਾਂ ਖੁੱਲਾ ਤਾਂ ਨਾ ਕਰਾ ਹੁਣ, ਹਜ਼ਾਰ ਖੰਡ ਦਾ ਕਰ ਦਾਂਗੇ।
ਕਿੰਨਾ ਹੋ ਜਾਊਗਾ? ਠੀਕ ਆ ਜੀ।
ਹੋਰ ਤੂੰ ਤਾਂ ਬਾਹਲਾ ਧੱਕਾ।
ਪਹਿਲਾਂ ਹੀ ਖਿੱਚ ਗਿਆ ਰੇਟ।
ਹਾਂਜੀ,
ਜੇ ਜੋੜਾ ਲੈ ਜੇ ਬਾਈ ਕੋਈ।
ਜੋੜਾ ਲੈ ਜੇ ਵੱਧ ਕਰ ਦਾਂਗੇ,
ਠੀਕ ਆ, ਉਹ ਡੱਬੀ ਵੈੜ ਕੱਢ ਲਈ ਬਾਹਰ। ਨਾਗ ਆ ਗਿਆ ਵੀਰੇ 5 ਨੰਬਰ, ਥੋੜੀ ਜਿਹੀ ਜਗ੍ਹਾ ਦੀ ਕਮੀ ਆ, ਸਨੱਖ ਪੁਣਾ ਬਹੁਤ ਆ ਵੈੜ ਚ, ਕਰੋ ਜੀ ਚੈੱਕ।
ਡੱਬੀ ਬਾਹਰ ਹੀ ਕੱਢ ਦੇਣੀ ਵੀਰੇ। ਕੰਨੀਆਂ ਵਾਲੇ ਦੰਦ ਚੱਕਦੀ ਪਈ ਬੱਚੀ ਇਹ।
ਸੂਆ ਕਿੰਨਾ ਜੀ?
ਸੂਗਾ ਵੀਰੇ ਪਹਿਲਾ ਫੜੀ ਵੀਰੇ, ਸੂਈ ਨੂੰ ਕੋਈ 2.5 ਮਹੀਨੇ ਮੰਨ ਲਵੇ, ਕੋਈ 3 ਮੰਨ ਲਵੇ, ਠੀਕ ਆ।
ਕਦੋਂ ਸੂਈ ਆ ਜੀ? ਖੁੱਲਾ ਹੀ ਮੰਨ ਲੈ ਟਾਈਮ।
ਆਪਣੇ ਤਾਂ ਭਰਾ ਲਿਆਂਦੀ ਐ, ਐਵੇਂ ਕਹਿ ਦਈਏ ਨਾੜੂਆ ਨਾਲ ਸੀ ਬੱਚਾ ਮਰ ਗਿਆ, ਠੀਕ ਹੈ ਨਾ।
ਠੀਕ ਆ ਜੀ। ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਰਾੜ ਭਾਈ 9 ਕਿਲੋ ਤਿਆਰ ਆ ਇਸ ਟਾਈਮ ਪੂਰਾ ਯਾਰ।
ਜੋਕ ਕੇ ਦੇ ਦਾਂਗੇ ਜੀ। ਥਣਾ ਦੀ ਡਨ ਆ ਜੀ।
ਓਕੇ ਆ ਬਰਾੜ ਭਾਈ,
ਥਣ ਤੁਹਾਨੂੰ ਦਿਖਾ ਦਿੰਨੇ ਆ, ਥੋੜੇ ਜਿਹਾ ਚੈੱਕ ਕਰੋ ਜੀ।
ਥੋੜਾ ਜਿਹਾ ਨਿੱਕਾ ਵਾ ਬਰਾੜ ਭਾਈ, ਉਵੇਂ ਚਵਾਈ ਚ ਵੀ ਨੋਰਮਲ ਥਾਣਾ।
ਨਾਰਮਲ ਜਿਹਾ ਥਣ ਆ, ਨਾਰਮਲ ਆ ਥਣ, ਨਾ ਇਹਨੂੰ ਛੋਟਾ ਕਹਿ ਸਕਦੇ ਆਪਾਂ, ਨਾ ਵੱਡਾ ਕਹਿ ਸਕਦੇ ਆ।
ਹਾਂ,
ਕਰ ਲਓ ਜੀ ਚੈੱਕ। ਕਿੰਨਾ ਦੁੱਧ?
ਪਰ ਬੱਚੀ ਦੀ ਫੇਸ ਕੁਆਲਿਟੀ ਵੇਖ ਲੈ ਕਿੰਨੀ ਆ।
ਕੁਆਲਿਟੀ ਬਹੁਤ ਆ ਜੀ।
ਦੁੱਧ ਬਰਾੜ ਭਾਈ 9 ਕਿਲੋ ਆਪਣੇ ਘਰ ਦੀ ਗਾਰੰਟੀ ਹੋਊਗੀ, ਠੀਕ ਆ।
ਠੀਕ ਆ ਜੀ।
ਆਪਣੇ ਭਾਵੇਂ ਚਾਰ ਡੰਗ ਚੋ ਜਾਂਦਾ, ਗੱਲ ਕੀ ਆ ਭਰਾ ਆਪਣਾ ਹੀ ਮਾਲ ਗਾਉਂ ਲੈ ਕੇ ਆਂਦਾ ਵਾ।
ਠੀਕ ਆ ਜੀ। ਬੰਦ ਦਿਓ ਜੀ।
ਪੱਠੇ ਅਗਲਾ ਹੁਣ ਅਗਲਾ ਨਹੀਂ ਪਾਉਂਦਾ, ਅਗਲਾ ਕਹਿੰਦਾ ਬਈ 7 ਰਹਿ ਗਿਆ, 6 ਰਹਿ ਗਿਆ, ਉਹ ਸਵਾਦ ਨਹੀਂ ਆਉਂਦਾ।
ਠੀਕ ਆ। ਤੇ ਡਿਮਾਂਡ ਇਹਦੀ ਜੀ
ਉਹ ਇਹਦਾ ਮੁੱਲ ਕੀ ਬੱਚੀਆਂ ਲਾਈ ਯਾਰ, 24,000 ਦੀ ਦੇ ਦਾਂਗੇ, ਕਰ ਦਾਂਗੇ।
ਕਿੰਨਾ ਜੀ? ਹੋ ਜੂ ਲੈਸ ਜੀ।
ਬਾਹਲਾ ਨਹੀਂ ਪਰ ਮਾਨਤਾ ਨਹੀਂ ਆ ਬਰਾੜ ਬਈ, ਉਹ ਬਾਹਲਾ ਤਾਂ ਨਹੀਂ ਹੁੰਦਾ ਯਾਰ, ਹੁਣ
ਠੀਕ ਆ ਜੀ। ਬਾਹਲਾ ਕਰਦਿਆ ਕਰ ਯਾਰ, ਐਂ ਕਾਹਨੂੰ ਕਰਦਾ ਹੈ, ਬਾਹਲਾ ਵੀ ਕਰਦੇ ਕਿਸੇ ਚੋਂ ਮਾਨਤਾ ਨਾ ਹੈ।
ਮਾਨਤਾ ਨਹੀਂ ਆ।
ਤੇ ਐਂਡ ਤੇ 6 ਨੰਬਰ ਵੀਰੇ,
5-6 ਕਿਲੋ ਦੁੱਧ ਆ ਬਰਾੜ ਬਾਈ, 5 ਕਿਲੋ ਮੰਨ ਲਵੇ, 13,000 ਦੀ ਵੱਛੀ ਦੇ ਦਾਂਗੇ, ਪਹਿਲੇ ਸੂਏ ਸੂਈ ਆ।
ਹਾਂਜੀ ਹਾਂਜੀ, ਥਣਾਂ ਦੀ ਡਨ ਆ ਜੀ।
ਓਕੇ ਆ ਬਰਾੜ ਬਾਈ।
ਠੀਕ ਹੈ, ਥਣ ਤੁਸੀਂ ਨੇੜੇ ਤੋਂ ਚੈੱਕ ਕਰ ਲਓ। 5-6 ਕਿਲੋ ਦੁੱਧ 13,000 ਦੀ ਦੇ ਦਾਂਗੇ ਜੀ।
ਆਹ ਇੱਕ ਵਾਰੀ ਫੇਰ ਦਿਖਾ ਦੇ, ਆਹ ਤੋਹਫਾ ਇੱਕ ਵਾਰੀ ਫੇਰ ਦਿਖਾ ਦੇ।
ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।